ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦਸਵੀਂ ਦਾ ਦਿਨ ਸੀ, ਆਪਾਂ ਨੇ ਦੇਗ ਬਣਾਈ ਸੀ। ਪਹਿਲਾਂ ਦੇਸੀ ਘਿਓ ਪਾ ਲਿਆ, ਫਿਰ ਇੱਕ ਕੌਲਾ ਆਟੇ ਦਾ ਪਾ ਲਿਆ। ਦੇਗ ਥੋੜ੍ਹੀ ਜਿਹੀ ਜ਼ਿਆਦਾ ਬਣਾਈ ਸੀ ਕਿਉਂਕਿ ਅੱਜ ਆਪਾਂ ਨੇ ਸੁੱਚ ਖੋਲ੍ਹਣੀ ਸੀ, ਆਪਣੀ ਬੈੜੀ ਸੂਈ ਹੋਈ ਸੀ ਨਾ, ਇਸ ਕਰਕੇ। ਚੀਨੀ ਪਾ ਲਈ ਉਨੀ ਹੋਈ ਆਪਾਂ ਨੇ। ਪਾਣੀ ਥੋੜ੍ਹਾ ਜਿਹਾ ਗਰਮ ਕੀਤਾ ਹੋਇਆ ਸੀ ਜੀ, ਪਾਣੀ ਪਾ ਲਿਆ। ਦੇਗ ਬਣ ਕੇ ਆਪਣੀ ਤਿਆਰ ਆ। ਖੀਰ ਆਪਣੇ ਪਹਿਲਾਂ ਬਣਾ ਲਈ ਸੀ ਦੇਗ ਤੋਂ, ਖੀਰ ਵੀ ਬਣ ਕੇ ਜੀ ਤਿਆਰ ਹੋ ਗਈ ਆਪਣੀ। ਹਾਂਜੀ, ਫਿਰ ਰਸੋਈ ਦੀ ਸਫਾਈ ਕੀਤੀ, ਗੈਸ ਸਾਫ਼ ਕੀਤਾ, ਸੈਲਫਾਂ ਸੁਲਫਾਂ ਸਾਫ਼ ਕਰਕੇ। ਹਾਂਜੀ, ਫਿਰ ਮੈਂ ਥੋੜ੍ਹੀ ਜਿਹੀ ਚਾਹ ਬਣਾਈ। ਚੀਨੀ ਪਾਤੀ ਆ ਥੋੜ੍ਹੀ ਜਿਹੀ, ਚਾਹ ਪੱਤੀ ਪਾ ਕੇ ਇੱਕ ਕੱਪ ਦੁੱਧ ਦਾ ਪਾ ਲਿਆ। ਹਾਂਜੀ, ਸਬਜ਼ੀ ਨੂੰ ਤੜਕਾ ਲਾਉਣ ਲਈ ਆਪਾਂ ਨੇ ਕੜਾਹੀ 'ਚ ਤੇਲ ਪਾ ਲਿਆ ਏ। ਸਬਜ਼ੀ ਕੱਟ ਲਈ ਸੀਗੀ, ਸ਼ਿਮਲਾ ਮਿਰਚ ਅਤੇ ਆਲੂ। ਹਾਂਜੀ, ਪਿਆਜ਼ ਵੀ ਕੱਟ ਲਏ ਸੀਗੇ। ਟਮਾਟਰ ਮੈਂ ਕੱਟ ਰਹੀ ਹਾਂ। ਹਾਂਜੀ, ਤੇਲ ਵੀ ਗਰਮ ਹੋ ਗਿਆ ਏ। ਪਹਿਲਾਂ ਟਮਾਟਰ ਅਤੇ ਪਿਆਜ਼ਾਂ ਦਾ ਤੜਕਾ ਲਾ ਦਾਂਗੇ। ਥੋੜ੍ਹੇ ਜਿਹੇ ਪਿਆਜ਼ ਭੁੰਨ ਕੇ ਇਸ ਤੋਂ ਬਾਅਦ ਗਰਮ ਮਸਾਲਾ ਪਾਇਆ ਜੀ, ਲੂਣ ਮਿਰਚ ਪਾ ਦਿੱਤਾ ਹੈ, ਹਲਦੀ ਪਾਤੀ ਆ। ਗੈਸ ਨੂੰ ਘੱਟ ਕਰਕੇ ਹੌਲੀ ਹੌਲੀ ਇਹਨਾਂ ਨੂੰ ਪਿਆਜ਼ਾਂ ਨੂੰ ਭੁੰਨ ਲਿਆ ਸੀ, ਪਿਆਜ਼ ਅਤੇ ਟਮਾਟਰਾਂ ਨੂੰ। ਹਾਂਜੀ, ਥੋੜ੍ਹੇ ਜਿਹੇ ਹੁਣ ਫਰਕ ਪੈ ਗਿਆ, ਲਾਲ ਹੋ ਗਏ ਨੇ ਪਿਆਜ਼ ਵੀ, ਅਤੇ ਹੁਣ ਆਲੂ ਪਾਤੇ ਨੇ। ਆਲੂ ਨੂੰ ਮਿਕਸ ਕਰਕੇ ਇਸ ਤੋਂ ਬਾਅਦ ਸ਼ਿਮਲਾ ਮਿਰਚ ਪਾਤੀਆਂ ਸੀਗੀਆਂ। ਹਾਂਜੀ, ਸ਼ਿਮਲਾ ਮਿਰਚ ਪਾ ਕੇ ਫਿਰ ਇਹਨੂੰ ਗੈਸ ਨੂੰ ਮੈਂ ਘੱਟ ਕਰ ਗਈ ਸੀਗੀ। ਫਿਰ ਅਸੀਂ ਰੋਟੀ ਬਣਾਉਣ ਲੱਗ ਗਏ ਸੀ। ਇਸ ਤੋਂ ਬਾਅਦ ਰੋਟੀ ਤਿਆਰ ਕੀਤੀ। ਹਾਂਜੀ, ਫਿਰ ਸਾਰੀ ਤਿਆਰੀ ਕਰਨ ਤੋਂ ਬਾਅਦ ਅਸੀਂ ਬਾਬਿਆਂ 'ਤੇ ਮੱਥਾ ਟੇਕਣ ਗਏ। ਹਾਂਜੀ, ਫਿਰ ਆਪਾਂ ਬਾਬਿਆਂ 'ਤੇ ਮੱਥਾ ਟੇਕਣ ਤੋਂ ਬਾਅਦ ਘਰੇ ਆ ਕੇ ਫਿਰ ਟਿਫਨ 'ਚ ਪ੍ਰਸ਼ਾਦਾ ਪਾਇਆ। ਜਿਹੜਾ ਕੁਛ ਬਣਾਇਆ ਸੀ, ਦਾਲ ਸਬਜ਼ੀ ਸਾਰਾ ਕੁਛ ਬਣਾ ਕੇ ਗੁਰਦੁਆਰਾ ਸਾਹਿਬ।